ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਸ਼੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲੇ ਦਾ ਦੂਜਾ ਦੀਵਾਨ ਹੈ ਅਤੇ ਆਪਾਂ ਚੱਲੇ ਹਾਂ ਸ਼੍ਰੀ ਚਮਕੌਰ ਸਾਹਿਬ ਅਤੇ ਆਪਣੇ ਨਾਲ ਨਾਲ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਆਜੋ ਸਾਰੇ। ਲੋ ਜੀ, ਆਪਾਂ ਚਮਕੌਰ ਸਾਹਿਬ ਪਹੁੰਚ ਚੁੱਕੇ ਹਾਂ ਅਤੇ ਪਹਿਲਾਂ ਆਪਾਂ ਸ਼੍ਰੀ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਆ ਚੁੱਕੇ ਹਾਂ ਅਤੇ ਤੁਹਾਨੂੰ ਵੀ ਆਪਣੇ ਆਪ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਚਲੋ ਸਾਡੇ ਨਾਲ ਅੰਦਰ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ।
ਤੇਰੇ ਜਿਹਾ ਬਾਪ ਨਾ ਕੋਈ, ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਸੁਖ ਕੌਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ।
ਲੋ ਜੀ, ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਕਤਲ ਕੀਤੇ ਗਏ ਸੀਗੇ, ਉਹ ਸ਼ਹੀਦ ਹੋਏ ਸੀ ਇੱਥੇ ਇਸ ਸਥਾਨ 'ਤੇ, ਅਤੇ ਇਸ ਲਈ ਇਹ ਗੁਰਦੁਆਰਾ ਸਾਹਿਬ ਦਾ ਨਾਮ ਕਤਲਗੜ੍ਹ ਸਾਹਿਬ ਸੁਸ਼ੋਭਿਤ ਹੈ। ਅਤੇ ਆਜੋ ਤੁਹਾਨੂੰ ਵੀ ਆਪਣੇ ਨਾਲ ਨਾਲ ਦਰਸ਼ਨ ਕਰਵਾਉਂਦੇ ਹਾਂ।
ਚੁੱਭਿਆ ਨੀ ਕੰਡਾ ਜਾਂਦਾ ਜਰਿਆ ਔਲਾਦ ਨੂੰ, ਕਿਹੜੇ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ। ਕਿਹੜੇ ਹਾਲ ਸੁਣੀ ਹੋਣੀ ਨੇ ਜੀ ਵੱਜਦੀ ਜੁਝਾਰ ਨੂੰ।
ਪੁੱਤ ਡਿੱਗਦੇ ਨੂੰ ਦੇਖ ਕੇ ਜੈਕਾਰੇ, ਪੁੱਤ ਡਿੱਗਦੇ ਨੂੰ ਦੇਖ ਕੇ ਜੈਕਾਰੇ, ਸਕਦਾ ਅਲਾਪ ਨਾ ਕੋਈ।
ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੜੀ ਸਾਹਿਬ ਗੜੀ ਸਾਹਿਬ ਸਾਹਿਬ ਅਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ, ਉਦੋਂ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਅਤੇ ਨਾਲ ਹੋਰ ਸਿੰਘ ਇੱਥੇ ਆ ਕੇ ਰੁਕੇ ਸੀ ਕੱਚੀ ਗੜੀ। ਚਲੋ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਕੱਚੀ ਗੜੀ ਸਾਹਿਬ।
ਕਿੰਨਾ ਕੋ ਯਾਰ ਕੀਤਾ ਜੋਰਾਵਰ ਨੂੰ, ਸੱਚ ਦੱਸਿਓ ਕਿੰਨਾ ਕੋ ਯਾਰ ਕੀਤਾ ਜੋਰਾਵਰ ਨੂੰ।
ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਤੇਰੀ ਪਾਤਸ਼ਾਹ ਵੱਡੀ ਏ ਕੁਰਬਾਨੀ, ਸਕਦਾ ਵੀ ਆਖ ਨਾ ਕੋਈ। ਧੰਨ
ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਤਾੜੀ ਸਾਹਿਬ ਵਿਖੇ। ਇਸ ਸਥਾਨ 'ਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲ ਸੈਨਾ ਨੂੰ ਤਾੜੀ ਮਾਰ ਕੇ ਲਲਕਾਰ ਕੇ ਕਿਹਾ ਸੀ ਕਿ ਲੋ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜਿਸ 'ਚ ਹਿੰਮਤ ਹੈ, ਰੋਕ ਸਕਦਾ ਰੋਕ ਲਓ। ਅਤੇ ਉਹ ਡਰ ਕੇ ਜਾਂ ਲੁਕ ਛਿਪ ਕੇ ਨਹੀਂ ਸੀਗੇ। ਲੋ ਚਲੋ ਆਪਾਂ ਤੁਹਾਨੂੰ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ।
ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਬਾਪ ਨਾ ਕੋਈ। ਸੁਖ ਕੌਮ ਦੀ।